ਕੋਈ ਇਹੋ ਜਿਹੀ ਦੁੱਖ ਦੀ ਘੜੀ ਦੇ ਵਿੱਚ ਕਹਿਣ ਨੂੰ ਤਾਂ ਸਾਡੇ ਕੋਲ ਕੁਛ ਰਿਹਾ ਨਹੀਂ। ਅੱਜ ਜਿਹੜੇ ਸਮੇਂ ਦੇ ਵਿੱਚੋਂ ਅਸੀਂ ਇੱਕ ਮਿੰਟ ਮਿੰਟ ਕੱਢ ਕੇ ਪੰਜਾਬ ਦੇ ਕੀ ਭਾਰਤ ਦੇ ਕਿਸਾਨਾਂ ਨੂੰ ਬਚਾਉਣ ਨੂੰ ਜੋ ਸੱਦਾ ਦਿੱਤਾ ਹੋਇਆ ਕਿ ਹਰੇਕ ਪਰਿਵਾਰ ਦੇ ਵਿੱਚੋਂ ਇੱਕ ਜੀ ਆਪਣੇ ਦਿੱਲੀ ਦੇ ਵਿੱਚ ਜਾਵੇ ਤੇ ਮੰਗਾਂ ਮਨਾਈਏ, ਪਰ ਸਾਨੂੰ ਉਸ ਸਮੇਂ ਦੇ ਵਿੱਚ ਪਰਮਾਤਮਾ ਦੇ ਮੂਹਰੇ ਕੋਈ ਜ਼ੋਰ ਨਹੀਂ। ਕਿਸ ਵੇਲੇ ਜਿਹੜਾ ਪ੍ਰਧਾਨ ਜੀ ਦੇ ਘਰ ਦਾ ਸਹਾਰਾ ਸੀ ਤੇ ਘਰ ਤੇ ਬੇਫਿਕਰ ਸੀ, ਦਿਨ ਰਾਤ ਇੱਕ ਵਾਰ ਕੱਢ ਰਹੇ ਸੀ ਟਾਈਮ, ਤਾਂ ਸਾਨੂੰ ਇਹ ਮੈਨੂੰ ਲੱਗਦਾ ਵੀ ਪਰਿਵਾਰ ਨੂੰ ਤੇ ਸਾਨੂੰ ਖਾਸ ਕਰਕੇ ਭਾਰਤ ਕਿਸਾਨ ਯੂਨੀਅਨ ਤਾਂ ਸਿੱਧੂਪੁਰ ਦੇ, ਮੈਂ ਤਾਂ ਇਹ ਕਹੂੰਗਾ ਕਿ ਸਾਰੇ ਭਾਰਤ ਦੇ ਕਿਸਾਨਾਂ ਨੂੰ ਬਹੁਤ ਵੱਡਾ ਘਾਟਾ ਪਿਆ ਜਿਹੜਾ ਨਾ ਪੂਰਾ ਹੋਣ ਵਾਲਾ।
ਤੇਰਾਂ ਜਨਵਰੀ ਦਾ ਕਿੱਦਾਂ ਰਹੇਗਾ ਪ੍ਰੋਗਰਾਮ?
ਦੇਖੋ, ਤੇਰਾਂ ਜਨਵਰੀ ਵਾਲਾ ਤਾਂ ਉਵੇਂ ਜੇਕਰ ਹੈਗੇ ਹੀ ਆ ਰੱਖਾਂਗੇ, ਪਰ ਜਿਹੜੀ ਸੱਟ ਵੱਜੀ ਹੈ ਇਹਨੂੰ ਕੋਸ਼ਿਸ਼ ਕਰਾਂਗੇ, ਪਰਮਾਤਮਾ ਮੂਹਰੇ ਅਰਦਾਸ ਕਰਾਂਗੇ ਕਿ ਉਸ ਜਿਹੜਾ ਫੱਟ ਪੰਜਾ ਇਹਨੂੰ ਹੌਲੀ ਹੌਲੀ ਮਿਲ ਕੇ ਸਰਕਾਰ ਦੇ ਖਿਲਾਫ ਉਹ ਲੜਾਈ ਹੈ ਜਿਹੜੀ ਸਮਾਂ ਇਦੋਂ ਵੀ ਅਸੀਂ ਤਾਂ ਸੱਦਾ ਦੇਵਾਂਗੇ, ਵੱਧ ਹੋ ਕੇ ਤਕੜੇ ਹੋ ਕੇ ਲੜਨ ਦਾ ਪਰਮਾਤਮਾ ਸਾਨੂੰ ਫਲ ਬਖਸ਼ੇ।
ਰਜਿੰਦਰ ਸਿੰਘ ਤੁੰਬੜ ਭਾਨਾ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਫਰੀਦਕੋਟ। ਅਸੀਂ ਡੱਲੇਵਾਲ ਸਾਹਿਬ ਦੇ ਜਿਹੜੇ ਧਰਮ ਪਤਨੀ ਜੀ ਅਚਾਨਕ ਹੀ ਅਕਾਲ ਚਲਾਣਾ ਕਰ ਗਏ। ਮੈਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਆਪਣੀ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਡੱਲੇਵਾਲ ਸਾਹਿਬ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ ਔਰ ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਜਿਵੇਂ ਗੁਰਬਾਣੀ 'ਚ ਲਿਖਿਆ ਵੀ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਇਹ ਜਿਹਦੇ ਨਾਲ ਇਹ ਵਾਪਰਦੀ ਆ ਉਹ ਨਹੀਂ ਪਤਾ ਲੱਗਦਾ। ਜਦੋਂ ਸਾਡਾ ਜੀਵਨ ਸਾਥੀ ਚਲਿਆ ਜਾਂਦਾ ਉਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਵੀ ਸਾਡੇ ਕੋਲੋਂ ਕਿੱਡੀ ਕੀਮਤੀ ਚੀਜ਼ ਖੁੱਸ ਗਈ ਆ। ਅਸੀਂ ਪੂਰੀ ਜਥੇਬੰਦੀ ਵੱਲੋਂ ਡੱਲੇਵਾਲ ਸਾਹਿਬ ਦੇ ਤੇ ਪੂਰੀ ਸਿੱਧੂਪੁਰ ਜਥੇਬੰਦੀ ਦੇ ਨਾਲ ਇਸ ਦੁੱਖ ਦੇ ਵਿੱਚ ਸ਼ਰੀਕ ਹਾਂ ਔਰ ਅਸੀਂ ਹਰ ਮਤਲਬ ਹਰ ਤਰ੍ਹਾਂ ਜਿੱਥੇ ਵੀ ਅਸੀਂ ਭੋਗ ਤੇ ਵੀ ਹਰ ਜਗ੍ਹਾ ਤੇ ਅਸੀਂ ਡੱਲੇਵਾਲ ਸਾਹਿਬ ਦੇ ਦੁੱਖ ਦੇ ਵਿੱਚ ਸ਼ਰੀਕ ਹੋਵਾਂਗੇ। ਜਿਵੇਂ ਕਹਿੰਦੇ ਆ ਵੀ ਦੁੱਖ ਵੰਡਾਇਆ ਘਟਦਾ ਤੇ ਖੁਸ਼ੀ ਵੰਡਾਈ ਵੱਧਦੀ ਆ। ਅਸੀਂ ਦੁੱਖ ਵੰਡਾਉਣ ਲਈ ਜਿੰਨੇ ਵੀ ਸਾਡੀ ਜਥੇਬੰਦੀ ਦੇ ਸਾਰੇ ਆਗੂ ਸਾਹਿਬਾਨ ਪਹੁੰਚੇ ਆ, ਮੈਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ।
ये पूरे भारत के किसान समाज का बहुत बड़ा नुकसान है।
और ऐसे समय में, ऐसे महत्वपूर्ण समय में जब तेरह फरवरी की दिल्ली जाने की तैयारी कर रहे हैं किसान पूरे देश के, उस समय इतना बड़ा नुकसान होना, आ, हमारे सबके आदरणीय सरदार जगजीत सिंह डल्लेवाल जी की धर्मपत्नी इस संसार को छोड़ के चली गई हैं, ये हम सब के लिए दुख की बात है और उनकी भरपाई किसी भी तरीके से पूरी नहीं हो पाएगी। वो हमेशा सरदार डल्लेवाल जी को और पूरी जत्थेबंदी को और पूरे किसान समाज को मजबूती देती थी और मुझे भी उनके कई बार दर्शन करने का मौका मिला था और उनका जो नुकसान है, ये नुकसान कभी पूरा नहीं हो पाएगा।